ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ? ਅੱਜ ਧਰਨਾ ਕਿਉਂ ਲਾਇਆ?
ਗੋਰਾ ਲਾਲ, ਕਾਲਸਾ ਅਫਸਰ, ਨਗਰ ਸੁਧਾਰ ਟਰਸਟ ਬਠਿੰਡਾ। ਅੱਜ ਧਰਨਾ ਧਰਨਾ ਤਾਂ ਲਾਇਆ ਗਿਆ, ਜਲ- ਜਲੰਧਰ ਇੰਪਰੂਵਮੈਂਟ ਟਰਸਟ ਦੇ E O Rajesh Kumar ਵਿਰੁੱਧ ਬਿਨਾਂ ਕੋਈ ਪੜਤਾਲ ਕਰਵਾਏ ਐਫ ਆਈ ਆਰ ਦਰਜ ਕਰਵਾਈ ਗਈ ਹੈ ਵੀ ਇਹਨੇ ਚੇਅਰਮੈਨ ਦੇ ਜਾਅਲੀ ਸਿਗਨੇਚਰ ਮਾਰੇ, ਜੋ ਕਿ ਕੋਈ ਪੜਤਾਲ ਨਹੀਂ ਕਰਵਾਈ ਗਈ। ਪੜਤਾਲ ਕਰਵਾਉਣ ਤੋਂ ਬਾਅਦ ਹੀ ਜਿਹੜੀ ਕਾਰਵਾਈ ਕੀਤੀ ਜਾਵੇ, ਜਿਹੜੀ ਐਫ ਆਈ ਆਰ ਦਰਜ ਕਰਵਾਈ ਗਈ ਹੈ, ਉਹਨੂੰ ਵਾਪਸ ਲਿਆ ਜਾਵੇ।
ਤੇ ਕੀ ਨਾਮ ਹੈ, ਪੂਰੇ ਪੰਜਾਬ ਭਰ 'ਚ ਇਹ ਧਰਨਾ?
ਹਾਂ, ਸਾਰੇ ਪੰਜਾਬ ਭਰ ਦੇ ਵਿੱਚ ਟਰਸਟਾਂ ਦੇ ਵਿੱਚ ਦਿੱਤਾ।
ਕਦੋਂ ਤੱਕ ਜਾਰੀ ਰਹੂਗਾ ਇਹ ਧਰਨਾ?
ਜਦੋਂ ਤੱਕ ਐਫ ਆਈ ਆਰ ਵਾਪਸ ਨਹੀਂ ਲਈ ਜਾਂਦੀ।
ਐਫ ਆਈ ਆਰ ਕਦੋਂ ਹੋਈ ਸੀ ਉਹਨਾਂ ਤੇ?
ਐਫ ਆਈ ਆਰ ਹੋ ਗਏ ਅੱਜ ਹਫ਼ਤੇ ਵਾਂਗੂ ਹੋ ਗਿਆ।
ਹਫਤਾ ਹੋ ਗਿਆ। ਕਿਸ ਗੱਲ ਪਿੱਛੇ ਐਫ ਆਈ ਆਰ ਕਰਾਈ ਗਈ?
ਵੀ ਚੇਅਰਮੈਨ ਦੇ ਜਾਅਲੀ ਸਿਗਨੇਚਰ ਮਾਰੇ ਹੈ E O ਨੇ।
ਜਾਲੀ। ਤੁਹਾਡੀ ਕੋਈ ਸਰਕਾਰ ਨਾਲ ਗੱਲ ਨਹੀਂ ਹੋਈ ਇਸ ਬਾਬਤ?
ਸਰਕਾਰ ਨੂੰ ਮੈਂ ਉਹਨਾਂ ਨੂੰ ਦਿੱਤਾ ਲਿਖ ਕੇ ਵਾਪਸ ਲੈਣ।
ਹਾਂ। ਕੋਈ ਮੰਗਾਂ ਹੈ ਉਹ?
ਹਾਲੇ ਕੋਈ ਕਾਰਵਾਈ ਨਹੀਂ।
ਕੀ ਮੰਗ ਕਰਦੇ ਹੋ?
ਬਈ ਐਫ ਆਈ ਆਰ ਜਿਹੜੀ ਦਰਜ ਹੋਈ ਉਹ ਵਾਪਸ ਲਈ ਜਾਵੇ, ਇਹਦੀ ਪੜਤਾਲ ਕਰਵਾਉਣ ਤੋਂ ਬਾਅਦ ਹੀ ਕੋਈ ਕਾਰਵਾਈ ਕੀਤੀ ਜਾਵੇ।
ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ ਇਹ?
ਜਦੋਂ ਤੱਕ ਐਫ ਆਈ ਆਰ ਜਿਹੜੀ ਵਾਪਸ ਨਹੀਂ ਲਈ ਜਾਂਦੀ।
ਸਾਰੇ ਮੁਲਾਜ਼ਮ ਹੈ ਅੱਜ?
ਸਾਰੇ, ਹਾਂ, ਇੰਪਰੂਵਮੈਂਟ ਟਰਸਟ ਦੇ ਆ।
ਠੀਕ। ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ Harminder Singh, junior assistant, improvement trust Bathinda. ਸਾਡੇ ਹੀ ਇੱਕ ਉੱਚ ਅਧਿਕਾਰੀ ਜੋ ਅੱਜ ਕੱਲ੍ਹ ਪਟਿਆਲਾ 'ਚ ਲੱਗੇ ਹੋਏ ਨੇ, ਪਹਿਲਾਂ ਉਹਨਾਂ ਦੀ ਤਾਇਨਾਤੀ ਸੀ ਜਲੰਧਰ ਇੰਪਰੂਵਮੈਂਟ ਟਰਸਟ ਵਿਖੇ, ਜਿੱਥੇ ਕਿ ਉੱਥੋਂ ਦੇ ਅੱਜ ਕੱਲ੍ਹ ਦੇ ਚੇਅਰਮੈਨ ਨੇ ਕਿਹਾ ਕਿ ਪਿਛਲੇ ਟਾਈਮ 'ਚ ਕੋਈ ਫਾਈਲ ਸੇਲ ਨਾਲ ਰਿਲੇਟਡ ਮੂਵ ਹੋਈ ਸੀ, ਤਾਂ ਉਹਨਾਂ ਨੇ ਐਫ ਆਈ ਆਰ ਦਰਜ ਕਰਾਈ ਕਿ ਜੋ E O ਸਾਹਿਬ ਅੱਜ ਪਟਿਆਲਾ ਵਿਖੇ ਤਾਇਨਾਤ ਨੇ, ਉਦੋਂ ਜਲੰਧਰ ਤਾਇਨਾਤ ਸੀਗੇ, ਤਾਂ ਉਹਨਾਂ ਨੇ ਆਪਣੇ ਜਾਅਲੀ ਸਾਈਨ ਮਾਰੇ, ਜਿਹਦੀ ਕਿ ਕੋਈ ਪੜਤਾਲ ਨਹੀਂ ਕੀਤੀ ਗਈ, ਕੋਈ ਵੀ ਇਨਕੁਆਇਰੀ ਜਾਂ ਉੱਚ ਅਧਿਕਾਰੀ ਨੂੰ ਸੂਚਿਤ ਨਹੀਂ ਕੀਤਾ ਗਿਆ।
ਤੇ ਕਦੋਂ ਤੱਕ ਇਹ
ਜਿਨ੍ਹਾਂ ਦੇ ਇਨਸਾਫ ਨਹੀਂ ਮਿਲਦਾ, ਸਾਰੇ ਅਸੀਂ ਆਪਦੇ ਉੱਚ ਅਧਿਕਾਰੀਆਂ ਨਾਲ, ਆਪਦੇ ਕਰਮਚਾਰੀਆਂ ਦੇ ਨਾਲ ਹਾਂ।
ਕੰਮ ਕੰਮਕਾਜ ਵੀ ਬੰਦ ਕਰ?
ਫਿਲਹਾਲ ਅਸੀਂ ਧਰਨੇ ਤੇ ਬੈਠੇ ਹਾਂ, ਉਦੋਂ ਬਾਅਦ ਸਾਡੀ ਕਲਮ ਛੋੜ ਹੜਤਾਲ ਹੈ।
ਇਹ ਕਿੰਨੇ ਵਜੇ ਤੱਕ ਬੈਠੇ ਹੋ? ਬਾਰਾਂ ਵਜੇ?
ਆਪਣਾ ਦਫ਼ਤਰੀ ਟਾਈਮ ਹੁੰਦਾ ਹੈ, ਅਸੀਂ ਬੈਠੇ ਹਾਂ, ਇੱਕ ਵਾਰੀ ਬਾਰਾਂ ਵਜੇ ਧਰਨੇ ਤੱਕ ਬੈਠੇ ਹਾਂ। ਉਸ ਤੋਂ ਬਾਅਦ ਸਾਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਇਹ ਕਲਮ ਛੋੜ ਹੜਤਾਲ ਚੱਲਦੀ ਰਹੂ। ਸਾਰੀਆਂ ਇੰਪਰੂਵਮੈਂਟ ਟਰਸਟਾਂ ਨਾਲ ਸਾਡਾ ਤਾਲਮੇਲ ਹੈ, ਸਾਰੀਆਂ ਟਰਸਟਾਂ ਵੀ ਇਸ ਤਰ੍ਹਾਂ ਹੀ ਧਰਨੇ ਤੇ ਬੈਠੇ ਆ ਸਰ।
ਪੂਰੇ ਪੰਜਾਬ ਭਰ?
ਸਭ ਪੂਰੇ ਪੰਜਾਬ ਭਰ 'ਚ।